ਬਾਲ ਸਾਹਿਤ ਦੀਆਂ ਅਨੇਕਾਂ ਪੁਸਤਕਾਂ ਛਾਪ ਕੇ ਪੰਜਾਬੀ ਮਾਂ ਬੋਲੀ ਦੀ ਝੋਲੀ ਵਿੱਚ ਪਾਉਣ ਵਾਲੇ ਸ਼੍ਰੀ ਸੁੱਖੀ ਬਾਠ, ਸੰਸਥਾਪਕ ਪੰਜਾਬ ਭਵਨ ਸਰੀ ਕੈਨੇਡਾ ਅਤੇ ਪੰਜਾਬ ਭਵਨ ਜਲੰਧਰ ਦੀ ਪ੍ਰਬੰਧਕੀ ਟੀਮ ਦੇ ਉਪਰਾਲੇ ਸਦਕਾ ਡਾਕਟਰ ਸੁਰਿੰਦਰ ਕੁਮਾਰ ਜਿੰਦਲ ਜ਼ਿਲ੍ਹਾ ਪ੍ਰਧਾਨ ਦੀ ਰਹਿਨੁਮਾਈ ਅਤੇ ਮੈਡਮ ਰਜਿੰਦਰ ਕੌਰ ਦੀ ਸੰਪਾਦਨਾ ਹੇਠ ਛਪੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਬਾਲ ਲੇਖਕਾਂ ਦੀ ਨਵੀਂ ਕਿਤਾਬ ਨਵੀਆਂ ਕਲਮਾਂ ਨਵੀਂ ਉਡਾਨ ਅੱਜ ਭਾਗ ਸਤਾਈ ਜਾਰੀ ਕੀਤੀ ਗਈ। ਮੋਹਾਲੀ ਜ਼ਿਲ੍ਹੇ ਦੀ ਇਹ ਦੂਜੀ ਪੁਸਤਕ ਡਾਕਟਰ ਦਵਿੰਦਰ ਕੌਰ ਖੁਸ਼ ਦੀ ਸੰਪਾਦਕੀ ਹੇਠ ਅਤੇ ਇਸ ਤੋਂ ਇਲਾਵਾ ਲੁਧਿਆਣਾ ਅਤੇ ਰੋਪੜ ਜ਼ਿਲ੍ਹੇ ਦੇ ਬਾਲ ਸਾਹਿਤਕਾਰਾਂ ਦੀਆਂ ਦੋ ਪੁਸਤਕਾਂ ਦੀ ਘੁੰਡ ਚੁਕਾਈ ਸਤਿਕਾਰਯੋਗ ਸ਼ਖਸੀਅਤਾਂ ਦੀ ਹਾਜ਼ਰੀ ਵਿੱਚ ਲੋਕ ਅਰਪਣ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਕਿਤਾਬ ਵਿੱਚ ਸ਼ਾਮਲ ਬਾਲ ਲੇਖਕਾਂ ਨੂੰ ਪੰਜਾਬ ਭਵਨ ਵੱਲੋਂ ਸਨਮਾਨਿਤ ਕੀਤਾ ਜਾਵੇਗਾ।
ਤੋਂ ਪਹਿਲਾਂ ਜੀ ਸੁੱਖੀ ਬਾਠ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂ, ਮੈਂ ਬਹੁਤ ਬਰੀਫ ਦੇ ਵਿੱਚ ਹੀ ਜਾਣਕਾਰੀ ਦਵਾਂਗਾ। ਮੈਂ ਤਕਰੀਬਨ ਛਿਆਲੀ ਇਅਰਸ ਤੋਂ ਪਹਿਲਾਂ ਅ, ਕੈਨੇਡਾ ਜਾ ਕੇ ਵਸਿਆ ਸੀਗਾ। ਆਮ ਦੀ ਤਰ੍ਹਾਂ ਕੰਮਕਾਰ ਕਰਕੇ ਥੋੜ੍ਹਾ ਬੜਾ ਬਿਜ਼ਨਸ ਚਲਾ ਲਿਆ, ਰੋਟੀ ਪਾਣੀ ਚਲਾ ਲਈ ਹੈ ਤੇ ਉੱਨੀ ਸੌ ਤਿਰਾਨਵੇਂ ਦੇ ਵਿੱਚ ਆਪਾਂ ਸੁੱਖੀ ਬਾਠ ਫਾਊਂਡੇਸ਼ਨ, ਜਿਹੜੀ ਰਜਿਸਟਰਡ ਇੱਕ ਫਾਊਂਡੇਸ਼ਨ ਹੈ, ਉਹਦਾ ਆਪਾਂ ਰਜਿਸਟਰ ਕਰਵਾਈ ਸੀ। ਛੋਟੇ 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 ਅ, ਕੰਮਾਂ ਤੋਂ ਲੈ ਕੇ ਅ, ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਫਾਊਂਡੇਸ਼ਨ ਦਾ ਇੱਕ ਅੰਗ ਪੰਜਾਬ ਭਵਨ ਉੱਥੇ ਆਪਣੇ ਡੈਡੀ ਦੀ ਯਾਦ ਦੇ ਵਿੱਚ ਬਣਾਇਆ, ਜਿੱਥੇ ਐਟ ਲੀਸਟ ਵੀਹ ਸਮਾਗਮ ਮੰਥਲੀ ਹੁੰਦੇ ਨੇ। ਸਾਹਿਤ ਸਾਹਿਤਿਕ ਸਮਾਗਮ ਅ, ਸਮਾਜ ਦੀਆਂ ਕੁਰੀਤੀਆਂ ਪ੍ਰਤੀ ਜਾਂ ਸਿਹਤ ਪ੍ਰਤੀ ਅ, ਹੁੰਦੇ ਨੇ। ਉਹ ਸਾਰੇ ਫ੍ਰੀ ਆਫ ਚਾਰਜ ਹੁੰਦੇ ਨੇ। ਫੁੱਲ ਸਪੋਰਟ ਦਿੰਦੇ ਅਸੀਂ ਜਿੰਨੀਆਂ ਐਨ ਓ ਜੀ ਉੱਥੇ ਕੰਮ ਕਰਦੀਆਂ ਨੇ। ਨਾਲ ਦੀ ਨਾਲ ਪੰਜਾਬ ਦੇ ਵਿੱਚ, ਅ, ਫਿਲਪਾਈਨ ਦੇ ਵਿੱਚ ਤੇ ਨੇਪਾਲ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ। ਅ, ਬਹੁਤ ਸਾਰੀ ਇਨਫੋਰਮੇਸ਼ਨ ਸੋਸ਼ਲ ਮੀਡੀਆ ਤੇ ਮਿਲ ਜੂਗੀ। ਅ, ਪੰਜਾਬ ਦੇ ਵਿੱਚ ਕੈਂਪਸ, ਮੈਡੀਕਲ ਕੈਂਪਸ, ਅਨਪ੍ਰਿਵਿਲੇਜ ਕੁੜੀਆਂ ਦੀਆਂ ਸ਼ਾਦੀਆਂ, ਅ, ਪੰਜਾਬ ਦੇ ਤਕਰੀਬਨ ਸਾਰੀਆਂ ਯੂਨੀਵਰਸਿਟੀਆਂ ਨਾਲ ਮੇਰਾ ਐਮਓਯੂ ਸਾਈਨ ਹੋਇਆ। ਚਾਲੀ ਕਾਲਜ ਨੇ ਜਿਨ੍ਹਾਂ ਨਾਲ ਐਮਓਯੂ ਸਾਈਨ ਹੋਇਆ। ਅ, ਗਰੀਬ ਬੱਚੇ ਜਿਹੜੇ, ਉਹਨਾਂ ਦੀ ਜਿੰਨੀ ਕੁ ਸਾਡੇ ਕੋਲ ਸਰਦਾ, ਅਸੀਂ ਉਹਦੀ ਫੀਸ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਅ, ਬਹੁਤ ਸਾਰੇ ਸਾਹਿਤਕ ਸਮਾਗਮ, ਇੰਟਰਨੈਸ਼ਨਲ ਕਾਨਫਰੰਸਿਸ ਪੰਜਾਬ ਭਵਨ ਵੱਲੋਂ ਉੱਥੇ ਕੈਨੇਡਾ ਵਿੱਚ ਕਰਾਈਆਂ ਜਾਂਦੀਆਂ ਨੇ। ਵੱਡੀ ਗਿਣਤੀ ਵਿੱਚ ਦੇਸ਼ ਤੋਂ ਇੱਥੋਂ ਲੋਕ ਜਾਂਦੇ ਨੇ, ਹੋਰਲੇ ਮੁਲਕਾਂ ਤੋਂ ਆਉਂਦੇ ਨੇ। ਪਰ ਉਹਨਾਂ ਕਾਨਫਰੰਸ ਦੇ ਵਿੱਚ ਇੱਕ ਚੀਜ਼ ਦੀ ਸਦਾ ਘਾਟ ਮਹਿਸੂਸ ਹੁੰਦੀ ਰਹੀ ਹੈ ਕਿ ਉਹਦੇ ਵਿੱਚ ਯੂਥ ਨਹੀਂ ਆਉਂਦਾ, ਯੰਗ ਬੱਚੇ ਨਹੀਂ ਆਉਂਦੇ। ਆ ਸੋ ਉਹ ਇੱਕ ਗੱਲ ਨੂੰ ਫਿਕਰ ਰਹਿੰਦਾ ਸੀਗਾ ਵੀ ਕੀ ਕੁਛ ਕੀਤਾ ਜਾਵੇ ਤੇ ਬਸ ਰੋਜ਼ ਸੋਚਦੇ ਰਹਿਣਾ। ਬੱਚਿਆਂ ਨੂੰ ਅਸੀਂ ਉੱਥੇ ਕੋਸ਼ਿਸ਼ ਵੀ ਕੀਤੀ, ਪੰਜਾਬੀ ਸਕੂਲ ਪੰਜਾਬ ਭਵਨ ਚਲਾਇਆ, ਆਨਲਾਈਨ ਪੰਜਾਬੀ ਦੀਆਂ ਕਲਾਸਾਂ ਸ਼ੁਰੂ ਕੀਤੀਆਂ। ਯੂਥ ਦੇ ਜਿਹੜੇ ਅ, ਜਿਹੜੀਆਂ ਅ, ਹੈਗੀਆਂ ਆ, ਛੋਟੀ ਛੋਟੀਆਂ ਸੰਸਥਾਵਾਂ ਬਣਾਈਆਂ, ਪਰ ਫਿਰ ਵੀ ਉੱਥੇ ਤਾਈਂ ਗੱਲ ਨਹੀਂ ਪਹੁੰਚੀ ਜਿਹੜੀ ਮੈਂ ਚਾਹੁੰਦਾ ਸੀਗਾ, ਕਿਉਂਕਿ ਮਾਂ ਬੋਲੀ, ਸੱਭਿਆਚਾਰ, ਵਿਰਾਸਤ ਦੀ ਜਦੋਂ ਗੱਲ ਹੋਵੇ ਤੇ ਸਾਨੂੰ ਫਿਕਰਮੰਦ ਹੋਣਾ ਚਾਹੀਦਾ ਕਿ ਕੱਲ੍ਹ ਨੂੰ ਸਾਡੇ ਤੋਂ ਬਾਅਦ ਕੋਈ ਪੰਜਾਬੀ ਬੋਲਣ ਵਾਲਾ ਰਹੂਗਾ ਵੀ। ਬੜੀ ਮਿਹਨਤ ਨਾਲ ਪੰਜਾਬ ਭਵਨ ਕੈਨੇਡਾ 'ਚ ਬਣਾਇਆ, ਇੱਕ ਯੂਨੀਕ ਸੋਚ ਸੀਗੀ ਉਹ ਵੀ, ਕਿ ਉਹ ਪੰਜਾਬ ਭਵਨ ਵੀ ਅੱਜ ਤੋਂ ਵੀਹਾਂ ਪੱਚੀਆਂ ਸਾਲਾਂ ਨੂੰ ਕਹਾਊਗਾ। ਇੱਦਾਂ ਦੇ ਫਿਕਰਾਂ ਨੂੰ ਲੈ ਕੇ ਤੇ ਬਸ ਬੱਚਿਆਂ ਪ੍ਰਤੀ ਅਸੀਂ ਫਿਕਰਮੰਦ ਆ। ਫਿਰ ਕਹਿੰਦੇ ਜਦੋਂ ਰੱਬ ਦਿੰਦਾ ਤੇ ਇੰਝ ਹੀ ਦਿੰਦਾ। ਸਾਡੇ ਕੋਆਰਡੀਨੇਟਰ ਜਿਹੜੇ ਨੇ ਸਟੇਟ ਦੇ, ਓਂਕਾਰ ਸਿੰਘ ਤੇਜੇ, ਬਸ ਇਹਨਾਂ ਨਾਲ ਮੁਲਾਕਾਤ ਹੋਈ, ਪਟਿਆਲੇ ਤੋਂ ਨੇ। ਇਹਨਾਂ ਦੇ ਸਕੂਲ ਦੇ ਵਿੱਚ ਇਹਨਾਂ ਨੇ ਛੋਟਾ ਜਿਹਾ ਸਮਾਗਮ ਰੱਖਿਆ, ਬੱਚਿਆਂ ਨੂੰ ਥੋੜ੍ਹੀਆਂ ਕਵਿਤਾਵਾਂ, ਆਪ ਇਹ ਸਕੂਲ ਦੇ ਵਿੱਚ ਲਾਇਬ੍ਰੇਰੀਅਨ ਨੇ, ਮੈਨੂੰ ਸੱਦਿਆ, ਮੈਂ ਵੀ ਆਇਆ ਤੇ ਬੱਚਿਆਂ ਨੇ ਵੀਹ ਪੱਚੀ ਬੱਚਿਆਂ ਨੇ ਸਟੇਜ ਤੋਂ, ਕਿ ਇਹਨਾਂ ਨੂੰ ਆਪ ਸਾਹਿਤ ਨਾਲ ਬੜਾ ਪਿਆਰ ਸੀ ਤੇ ਇਹਨਾਂ ਨੇ ਸਟੇਜ ਤੋਂ ਬੱਚਿਆਂ ਨੂੰ ਮੈਂ ਸੁਣਿਆ। ਬਸ ਉਸ ਦਿਨ ਮੈਂ ਕਿਹਾ ਵੀ ਅਸੀਂ ਤੇ ਗਲਤ ਥਾਂ ਟੱਕਰਾਂ ਮਾਰੀ ਜਾ ਰਹੇ ਹਾਂ, ਬੱਚੇ ਤਾਂ ਹੈਗੇ ਨੇ। ਤੇ ਅਸੀਂ ਬਸ ਦੂਏ ਤੀਏ ਦਿਨ ਮੀਟਿੰਗ ਕੀਤੀ, ਇੱਕ ਪੰਜ ਮੈਂਬਰੀ ਕਮੇਟੀ ਅਸੀਂ ਬਣਾਈ ਤੇ ਉਹਦੇ ਨਾਲ ਅਸੀਂ ਵੀ ਕੀ ਕੀਤਾ ਜਾਵੇ। ਤੇ ਮੈਨੂੰ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਨੇ ਉਹ ਦਿਸੇ, ਹਾਂ ਵੀ ਸਾਰੇ ਪੰਜਾਬ ਤੋਂ ਸਰਕਾਰੀ ਸਕੂਲ ਦੇ ਬੱਚਿਆਂ ਤੋਂ ਕੁਝ ਲਿਖਾਉਂਦੇ ਆ, ਫਿਰ ਉਹਨਾਂ ਨੂੰ ਕੋਆਰਡੀਨੇਟ ਕੌਣ ਕਰੇਗਾ? ਫਿਰ ਸਾਰੀ ਟੀਮ ਦੀ ਸਲਾਹ ਇਹ ਹੋਈ ਵੀ ਜਿਹੜੇ ਸਰਕਾਰੀ ਸਕੂਲਾਂ ਦੇ ਅਧਿਆਪਕ ਨੇ ਜਾਂ ਲਾਇਬ੍ਰੇਰੀਅਨ ਨੇ, ਉਦੋਂ ਵਧੀਆ ਖਜ਼ਾਨਾ ਨਹੀਂ ਹੋ ਸਕਦਾ। ਬਸ ਜੀ ਫਿਰ ਦਿਨਾਂ ਦੇ ਵਿੱਚ ਅਸੀਂ ਸਾਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹੇ ਪ੍ਰਧਾਨ ਚੁਣ ਲਏ, ਨਾਲ ਉਹਨਾਂ ਦੇ ਪੰਜ ਪੰਜ ਮੈਂਬਰੀ ਕਮੇਟੀ ਬਣਾ ਲਈ ਤੇ ਜੀ ਇਹ ਸ਼ੁਰੂ ਹੋ ਗਿਆ ਬੱਚਿਆਂ ਨੂੰ ਸਿਖਲਾਈ ਦਾ, ਬੱਚਿਆਂ ਨੂੰ ਇਕੱਠੇ ਕਰਨ ਦਾ। ਤੇ ਅਸੀਂ ਹਰ ਜ਼ਿਲ੍ਹੇ ਨੂੰ ਕਿਹਾ ਸੀ ਪੰਜ ਕਿਤਾਬਾਂ ਤੁਹਾਨੂੰ ਛਾਪ ਕੇ ਦੇਵਾਂਗੇ, ਤੁਸੀਂ ਸੌ ਰਚਨਾ ਜਿਹੜੀ ਹਰੇਕ ਕਿਤਾਬ ਦੇ ਵਿੱਚ ਲੈਣੀ ਆ ਤੇ ਇੱਕ ਕਿਤਾਬ ਦੇ ਵਿੱਚ ਪੈਂਤੀ ਸਕੂਲ ਤੁਸੀਂ ਲਿਓ, ਕੋਸ਼ਿਸ਼ ਕਰਿਓ। ਸੋ ਬਸ ਇਹ ਸਿਲਸਿਲਾ ਸ਼ੁਰੂ ਹੋਇਆ ਤੇ ਜੀ ਬੜੇ ਦਿਨਾਂ ਦੇ ਵਿੱਚ ਅਨਬਲੀਵਲੀ, ਉਹਦਾ ਜਿਹੜਾ ਮੁੱਖ ਕਾਰਨ ਕੀ ਸੀਗਾ, ਜਿਹੜੇ ਸਰਕਾਰੀ ਸਕੂਲ ਦੇ ਬੱਚੇ ਸੀ ਬੜੇ ਟੈਲੈਂਟਡ ਨੇ। ਹੁਣ ਤੇ ਸਾਨੂੰ ਇਹ ਦੋ ਸਾਲ ਹੋ ਗਏ ਨੇ, ਆ ਅਸੀਂ ਤਾਂ ਉਹਨਾਂ ਨੂੰ ਪਹਿਲੇ ਦੋ ਤਿੰਨ ਮਿਲਣੀਆਂ ਦੇ ਵਿੱਚ ਹੀ ਮੈਂ ਹੈਰਾਨ ਬੜਾ ਹੋਇਆ ਵੀ ਬੱਚਿਆਂ ਕੋਲ ਇੰਨਾ ਟੈਲੈਂਟ ਆ। ਆ ਤੇ ਬਸ ਬੱਚਿਆਂ ਨੂੰ ਲਾਮਬੰਦ ਕਰਨਾ ਸ਼ੁਰੂ ਕਰਤਾ, ਉਹਨਾਂ ਦੀ ਸਿਖਲਾਈ ਉਹਨਾਂ ਦੀ ਸ਼ੁਰੂ ਕਰਤੀ ਆ ਤੇ ਬੜਾ ਛੇਤੀ ਕਾਫਲਾ ਜਿਹੜਾ ਇਹ ਮੀਡੀਆ ਵਾਲਿਆਂ ਨੇ ਸਾਡਾ ਬਹੁਤ ਸਾਥ ਦਿੱਤਾ, ਅਨਬਲੀਵਲੀ ਐਕਚੁਅਲੀ। ਅੱਜ ਕੱਲ੍ਹ ਕਿਤੇ ਵੀ ਅਸੀਂ ਕੋਈ ਸਮਾਗਮ ਕਰਦੇ, ਕੱਲ੍ਹ ਸੰਗਰੂਰ ਸਮਾਗਮ ਕਰਦੇ ਸੀ, ਪਰਸੋਂ ਅਸੀਂ ਬਟਾਲੇ ਸੀਗੇ, ਮੇਰਾ ਖਿਆਲ ਤੀਹ ਪੈਂਤੀ ਮੀਡੀਆ ਵਾਲਿਆਂ ਨੇ ਉਹਨੂੰ ਕਵਰੇਜ ਦਿੱਤੀ। ਕਿਉਂਕਿ ਜਿਹੜਾ ਪੁੰਨਦਾਨ ਦਾ ਹੀ ਇਹ ਕੰਮ ਆ ਤੇ ਮੀਡੀਆ ਵਾਲੇ ਇਸ ਪ੍ਰੋਜੈਕਟ ਦੀ ਬਹੁਤ ਹੀ ਮਦਦ ਕਰ ਰਹੇ ਨੇ। ਸੋ ਜੀ ਬਸ ਦਿਨਾਂ ਦੇ ਵਿੱਚ ਹੀ ਇਹ ਪ੍ਰੋਜੈਕਟ, ਸਾਨੂੰ ਹਰਿਆਣੇ ਤੋਂ ਫੋਨ ਆਉਣ ਲੱਗ ਗਏ, ਸਾਨੂੰ ਰਾਜਸਥਾਨ ਤੋਂ ਫੋਨ ਆਉਣ ਲੱਗ ਗਏ, ਹਿਮਾਚਲ ਚੋਂ ਆਉਣ ਲੱਗ ਗਏ, ਦਿੱਲੀਓਂ ਆ ਗਏ, ਬੰਬਿਓਂ ਆ ਗਏ। ਉਹ ਸਟੇਟਾਂ ਅਸੀਂ ਫਿਰ ਉੱਥੇ ਟੀਮਾਂ ਬਣਾਉਣੀਆਂ ਸ਼ੁਰੂ ਕਰਤੀਆਂ। ਪਾਕਿਸਤਾਨ ਮੈਂ ਅਕਸਰ ਜਾਂਦਾ ਰਹਿੰਦਾ, ਪਹਿਲਾਂ ਵੀ ਕਾਫੀ ਜਾਂਦਾ ਰਹਿੰਦਾ, ਕੁਛ ਸੋਸ਼ਲ ਵਰਕ ਉੱਥੇ ਕਰਦੇ, ਮੈਡੀਕਲ ਕੈਂਪ ਲਾਉਂਦੇ ਆ, ਕੁਛ ਲੋਕ ਜਾਣਦੇ ਸਨ। ਫਿਰ ਉੱਥੇ ਟੀਮਾਂ ਬਣਨੀਆਂ ਸ਼ੁਰੂ ਹੋ ਗਈਆਂ। ਪਾਕਿਸਤਾਨ ਦੇ ਵਿੱਚ ਇਸ ਵੇਲੇ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਟੀਮਾਂ ਨੇ। ਪੰਜ ਕਿਤਾਬਾਂ ਪਾਕਿਸਤਾਨ ਦੇ ਵਿੱਚ ਮੈਂ ਖੁਦ ਜਾ ਕੇ ਰਿਲੀਜ਼ ਕਰਕੇ ਆਇਆ ਹਾਂ। ਇਸ ਤੋਂ ਬਾਅਦ ਕਾਫਲਾ ਇੱਥੇ ਨਹੀਂ ਰੁਕਿਆ। ਮੈਂ ਖੁਦ ਕੈਨੇਡਾ ਤੋਂ, ਉਹ ਨੈਚੁਰਲੀ ਸੀ ਵੀ ਕੈਨੇਡਾ 'ਚ ਬੁੱਕਾਂ ਛਪਣੀਆਂ, ਉੱਥੇ ਤਿੰਨ ਟੀਮਾਂ ਨੇ, ਅਮਰੀਕਾ ਵਿੱਚ ਦੋ ਟੀਮਾਂ ਨੇ, England, Australia, New Zealand, France, Germany, Italy, ਹੋਰ ਤਾਂ ਹੋਰ ਯੁਗੰਡਾ, ਕੀਨੀਆ, ਤੰਜ਼ਾਨੀਆ ਦੀਆਂ ਸਾਡੀਆਂ ਟੀਮਾਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਦੇਖ ਸਕਦੇ ਹੋ, ਕੰਮ ਕਰ ਰਹੀਆਂ ਨੇ। ਇਸ ਸਾਰੇ ਪ੍ਰੋਜੈਕਟ ਦੇ ਵਿੱਚ ਵਾਹਿਗੁਰੂ ਦੀ ਬੜੀ ਕਿਰਪਾ ਹੈ। ਇੱਥੇ ਮੈਂ ਇੱਕ ਗੱਲ ਜ਼ਰੂਰ ਕਲੀਅਰ ਕਰ ਦੇਣਾ ਚਾਹਾਂਗਾ ਕਿ ਮੈਂ ਕੋਈ ਪੋਲੀਟੀਕਲੀ ਐਕਟਿਵ ਨਹੀਂ ਹਾਂ, ਮੈਂ ਕੋਈ ਕੋਈ ਫੇਮਸ ਹੋਣ ਲਈ ਕੋਈ ਕੋਈ ਕੰਮ ਨਹੀਂ ਕਰ ਰਿਹਾ। ਤੇ ਦੂਸਰੀ ਗੱਲ ਇਹ ਆ ਕਿ ਮੈਂ ਬੇਸ਼ੱਕ ਸਾਡੇ ਮੈਡੀਕਲ ਕੈਂਪ ਨੇ ਜਾਂ ਐਜੂਕੇਸ਼ਨ ਦੇ ਜਿਹੜੇ ਸਾਡੇ ਕੰਮ ਚੱਲਦੇ ਨੇ ਜਾਂ ਨਵੀਆਂ ਕਲਮਾਂ ਨਵੀਂ ਉਡਾਨ ਦੇ ਨੇ, ਅਸੀਂ ਫੰਡਸ ਨਹੀਂ ਇਕੱਠਾ ਕਰਦੇ। ਸਾਡੇ ਕੋਲ ਸਾਡੇ ਕੋਲ ਰਸੀਦ ਬੁੱਕ ਨਹੀਂ ਹੈ। ਜਿੰਨਾ ਕੁ ਮਾੜਾ ਮੋਟਾ ਸਾਡੇ ਕੋਲ ਹੁੰਦਾ, ਬਾਬੇ ਦਾ ਦਸਵੰਧ ਕੱਢਦੇ ਹਾਂ, ਕੰਮਕਾਰ ਠੀਕ ਨੇ। ਤੇ ਉਹਦੇ ਹਿਸਾਬ ਦੇ ਨਾਲ ਲੋਕਾਂ ਨੇ ਵੀ ਬੜਾ ਹੁਲਾਰਾ ਦਿੱਤਾ ਵੀ ਇਹਨਾਂ ਨੂੰ ਕੋਈ ਏਡੀ ਗਰਜ ਤੇ ਹੈ ਨਹੀਂ ਗੀ, ਜੋ ਕਰ ਰਹੇ ਨੇ ਸ਼ੌਂਕ ਨਾਲ, ਪਿਆਰ ਨਾਲ, ਮੁਹੱਬਤ ਨਾਲ ਕਰ ਰਹੇ ਨੇ। ਗੱਲ ਨਿਬੇੜਾਂ ਜੀ, ਹੁਣ ਤੱਕ ਅਸੀਂ ਨਵੰਬਰ ਅਕਤੂਬਰ ਦੇ ਵਿੱਚ ਇੱਕ ਬੜੀ ਆਲੀਸ਼ਾਨ ਕਾਨਫਰੰਸ ਸੰਗਰੂਰ ਵਿੱਚ ਕੀਤੀ, ਮਸਤੂਆਣਾ ਸਾਹਿਬ, ਜਿਹੜਾ ਅਕਾਲ ਐਜੂਕੇਸ਼ਨ ਅਦਾਰਾ ਆ। ਤਕਰੀਬਨ ਬਾਰਾਂ ਸੌ ਬੱਚਿਆਂ ਨੂੰ ਹਰ ਜ਼ਿਲ੍ਹੇ ਦੇ ਵਿੱਚੋਂ ਦੋ ਦੋ ਬੱਸਾਂ ਲਾਈਆਂ, ਬੱਚਿਆਂ ਨੂੰ ਲਿਆਂਦਾ ਗਿਆ, ਉਹਨਾਂ ਦੀ ਰਿਹਾਇਸ਼, ਉਹਨਾਂ ਦਾ ਖਾਣ ਪੀਣ। ਕਾਨਫਰੰਸ ਦਾ ਦੋ ਦੋ ਰੋਜ਼ਾ ਹੀ ਸੀ, ਮਗਰ ਚਾਰ ਰੋਜ਼ਾ ਹੋ ਗਈ ਉਹ। ਬਸ ਉੱਥੋਂ ਜਿਉਂ ਉਸ ਕਾਨਫਰੰਸ ਨੇ ਬਹੁਤ ਵੱਡੀ ਉਡਾਰੀ ਭਰੀ ਲੋਕਾਂ ਦੇ ਵਿੱਚ, ਟੀਚਰਾਂ ਦੇ ਵਿੱਚ, ਮਾਪਿਆਂ ਦੇ ਵਿੱਚ ਇੱਕ ਬਹੁਤ ਵਧੀਆ ਵਿਸ਼ਵਾਸ ਹੋ ਗਿਆ ਵੀ ਇਹ ਵਾਕਿਆ ਹੀ ਵਧੀਆ ਕੋਈ ਪ੍ਰੋਜੈਕਟ।
ਬਾਠ ਸਾਹਿਬ, ਉੱਥੇ ਜਿਹੜਾ ਪੀਆਰ ਨੂੰ ਲੈ ਕੇ ਜਾਂ ਜਿਹੜੇ ਬੇਰੋਜ਼ਗਾਰ ਬੱਚੇ ਅੱਜ ਕੱਲ੍ਹ ਦੇ ਇੱਥੇ ਇੰਡੀਆ ਤੋਂ ਗਏ ਹੋਏ, ਉਹਨਾਂ ਦੀ ਆਪਾਂ ਕੀ ਹੈਲਪ ਕਰ ਰਹੇ ਇੱਥੇ ਇਸ ਟਾਈਮ ਤੇ ਕੀ ਹੈਲਪ ਸਰਕਾਰ ਵੱਲੋਂ ਕੁਛ ਹੈਲਪ ਮਿਲਦੀ?
ਹਾਂ ਹਾਂ ਹਾਂਜੀ ਹਾਂਜੀ ਮੈਂ ਉਸ ਪੁਆਇੰਟ ਤੇ ਆਉਣਾ ਇੱਕ ਮਿੰਟ ਦੇ ਵਿੱਚ। ਤੇ ਹੁਣ ਮੈਂ ਅਖੀਰ ਦੇ ਵਿੱਚ ਇਹ ਤੁਹਾਨੂੰ ਇਸ ਪ੍ਰੋਜੈਕਟ ਬਾਰੇ ਕੰਕਲੂਡ ਕਰਨਾ ਚਾਹੂੰਗਾ ਕਿ ਹੁਣ ਤੱਕ ਬਾਹਠ ਕਿਤਾਬਾਂ ਇਹ ਛਪ ਚੁੱਕੀਆਂ ਨੇ। ਇੱਕ ਕਿਤਾਬ ਦੇ ਵਿੱਚ ਸੌ ਰਚਨਾ ਹੁੰਦੀ ਹੈ ਐਵਰੇਜ, ਤੇ ਇੱਕ ਕਿਤਾਬ ਦੀ ਤਿੰਨ ਸੌ ਤੋਂ ਲੈ ਕੇ ਪੰਜ ਸੌ ਕਾਪੀ ਛਪਦੀ ਹੈਗੀ ਆ। ਤੇ ਆਨਲਾਈਨ ਸਾਡੀ ਟ੍ਰੇਨਿੰਗ ਹੈਗੀ, ਅਸੀਂ ਬੱਚਿਆਂ ਨੂੰ ਆਨਲਾਈਨ ਟ੍ਰੇਨ ਕਰਦੇ ਹਾਂ। ਜਿਹਨੂੰ ਕਵਿਤਾ, ਗਜ਼ਲ, ਮਿੰਨੀ ਕਹਾਣੀ ਲਿਖਣ 'ਚ ਦਿੱਕਤ ਆਵੇ, ਉਹ ਸਾਡੀਆਂ ਕਲਾਸਾਂ ਫ੍ਰੀ ਆਫ ਚਾਰਜ ਅਸੀਂ ਉਹਨਾਂ ਨੂੰ ਦਿੰਦੇ ਹੈਗੇ ਹਾਂ। ਤੇ ਸਾਡਾ ਜਿਹੜਾ ਗੋਲ ਹੈ, ਟੀਚਾ ਹੈ, ਇਹ ਇਹ ਪੰਜ ਸਾਲਾ ਪ੍ਰੋਜੈਕਟ ਲਿਖਿਆ ਗਿਆ ਸੀ ਸ਼ੁਰੂਆਤ ਦੇ ਵਿੱਚ, ਜਿਹੜੇ ਦੋ ਸਾਲ ਹੋ ਗਏ ਨੇ ਤੇ ਤਿੰਨ ਸਾਲ ਸਾਡਾ ਹਾਲੇ ਇਹ ਬਚਦੇ ਨੇ।
ਤੇ ਪਿਛਲੇ ਦੋ ਸਾਲਾਂ ਦੇ ਵਿੱਚ ਜੋ ਇਹ ਬੱਚਿਆਂ ਨੇ ਪ੍ਰੋਗਰੈਸ ਕੀਤੀ ਹੈ, ਇਟਸ ਅਨਬਲੀਵੇਬਲ। ਬੱਚੇ ਕੰਬਦੇ ਸੀ, ਡਰਦੇ ਸੀ, ਸਟੇਜ ਤੋਂ ਨਾ ਕਰਦੇ ਸੀ। ਹੁਣ ਬੱਚੇ ਲਾਈਨਾਂ ਲਾ ਲਾ ਖੜ੍ਹਦੇ ਨੇ। ਬੱਚੇ ਕਹਿੰਦੇ ਸਾਡੀਆਂ ਕਵਿਤਾ ਹੋਰ ਛਪ ਗਈਆਂ, ਹੋਰ ਹੋਰ ਛਪਾਓ, ਅਸੀਂ ਲਿਖ ਲਈਆਂ। ਸੋ ਬੜੀ ਮਿਹਰ ਹੈ ਇਸ ਪ੍ਰੋਜੈਕਟ ਬਾਰੇ। ਹਾਂਜੀ, ਹੁਣ ਪੁੱਛੋ ਮੈਨੂੰ ਹੋਰ ਕੁਐਸਚਨ ਜੀ ਪੁੱਛੋ।
ਮੈਂ ਇਸ ਤਰ੍ਹਾਂ ਸਰ ਵੀ।
ਕੈਨੇਡਾ ਇੱਕ ਬਹੁਤ ਵਧੀਆ ਕੰਟਰੀ ਆ। ਮੈਂ ਪਹਿਲਾਂ ਵੀ ਕਿਹਾ ਸੀ, ਛਿਆਲੀ ਸਾਲ ਤੋਂ ਕੈਨੇਡਾ 'ਚ ਰਹਿ ਰਹੇ ਹਾਂ। ਥੋੜ੍ਹੇ ਬਾਹਲੇ ਉਤਰਾਅ ਚੜ੍ਹਾਅ ਅੱਗੇ ਵੀ ਆਉਂਦੇ ਰਹੇ, ਕੋਈ ਅੱਜ ਨਵੀਂ ਗੱਲ ਨਹੀਂ ਹੈ। ਇਕਨੋਮਿਕਲੀ, ਪੋਲੀਟੀਕਲੀ ਜਾਂ ਇਮੀਗ੍ਰੇਸ਼ਨ ਪੁਆਇੰਟ ਆਫ ਵਿਊ ਤੋਂ ਵਧੀਆ ਮੁਲਕ ਹੈ, ਚੰਗਾ ਪੈਰਾਂ ਤੇ ਮੁਲਕ ਹੈ। ਹਾਂ, ਉੱਥੇ ਬਹੁਤ ਸਾਰੀਆਂ ਸੰਸਥਾਵਾਂ ਜਿਹੜਾ ਭਲੇ ਦਾ ਕੰਮ ਕਰਦੀਆਂ ਨੇ। ਚਲੋ ਗੌਰਮੈਂਟ ਤੇ ਜਿਹੜੇ ਕਰਦੇ ਕਰਦੇ ਹੀ ਨੇ, ਕੋਸ਼ਿਸ਼ ਕਰ ਰਹੇ ਨੇ। ਸਾਡਾ ਇੱਕ ਪੰਜਾਬੀ ਹੋਣ ਦੇ ਨਾਤੇ ਅਸੀਂ ਕਦੀ ਵੀ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਕਿਸੇ ਬ੍ਰਿਜ ਥੱਲੇ ਸੁੱਤਾ ਹੋਵੇ, ਸਾਡਾ ਬੱਚਾ ਰਾਤ ਨੂੰ ਭੁੱਖਾ ਸੌਂਦਾ ਹੋਵੇ। ਪੰਜਾਬ ਭਵਨ ਜਾਂ ਸਾਡੀ ਸੁੱਖੀ ਬਾਠ ਫਾਊਂਡੇਸ਼ਨ ਅਕਸਰ ਹਰ ਰੋਜ਼ ਬੱਚਿਆਂ ਲਈ ਸਟਾਫ ਨਾਲ ਅਸੀਂ ਐਕਸਟਰਾ ਰੱਖਿਆ ਹੋਇਆ। ਬੱਚਿਆਂ ਦੇ ਕਾਲ ਆਉਂਦੇ ਨੇ, ਬੱਚੇ ਆਉਂਦੇ ਨੇ, ਉਹਨਾਂ ਨੂੰ ਮੋਰਲ ਸਪੋਰਟ, ਬੀਇੰਗ ਅਲੋਨ, ਉਹ ਇਕੱਲੇ ਰਹਿ ਜਾਂਦੇ ਨੇ ਕਿ ਉਹਨਾਂ ਦਾ ਤਜਰਬਾ ਨਹੀਂ ਜ਼ਿੰਦਗੀ ਦਾ ਇੰਨਾ ਹੁੰਦਾ। ਫਿਰ ਕੰਮਕਾਰ ਨਹੀਂ ਮਿਲਦੇ, ਫਿਰ ਉਹਨਾਂ ਦੇ ਇਮੀਗ੍ਰੇਸ਼ਨ ਦੇ ਮਸਲੇ ਬੜੇ ਹੋ ਗਏ, ਇਹਨਾਂ ਨੇ ਪਾਲਿਸੀਆਂ ਬੜੀਆਂ ਬਦਲ ਲਈਆਂ। ਔਰ ਮੈਨੂੰ ਇਹ ਵੀ ਦੱਸਦੇ ਨੂੰ ਖੁਸ਼ੀ ਆ ਕਿ ਕੈਨੇਡਾ ਦੇ ਵਿੱਚ ਅਣਗਿਣਤ ਸੰਸਥਾਵਾਂ ਬੱਚਿਆਂ ਦੀ ਹੈਲਪ ਕਰ ਰਹੀਆਂ ਨੇ ਔਰ ਕੋਸ਼ਿਸ਼ ਕਰ ਰਹੇ ਹਾਂ ਸਾਰੇ। ਲਾਅ ਬੜਾ ਟਾਈਟ ਹੈ ਇਸ ਵੇਲੇ ਇਮੀਗ੍ਰੇਸ਼ਨ ਦਾ। ਉਹਦੇ ਵਿੱਚ ਸਾਡੀਆਂ ਵੀ ਕੁਝ ਗਲਤੀਆਂ ਨੇ। ਬੱਚੇ ਭੇਜਣ ਤੋਂ ਪਹਿਲਾਂ ਅਸੀਂ ਵੀ ਇੱਥੇ ਹੋਮਵਰਕ ਕਰਕੇ ਬੱਚੇ ਨਹੀਂ ਭੇਜੇ। ਬੱਚੇ ਨੇ ਛੋਟੀ ਜਿਹੀ ਉਮਰ ਆ, ਸੋਲਾਂ ਸਤਾਰਾਂ ਸਾਲ, ਨਾ ਉਹਨੂੰ ਰੋਟੀ ਬਣਾਉਣੀ ਆਉਂਦੀ, ਨਾ ਉਹਨੂੰ ਚਾਹ ਬਣਾਉਣੀ ਆਉਂਦੀ, ਨਾ ਉਹਨੂੰ ਸਟ੍ਰੈਸ ਮੈਨੇਜ ਕਰਨੀ ਆਉਂਦੀ, ਨਾ ਉਹਨੂੰ ਪੈਸੇ ਗਿਣਨੇ ਆਉਂਦੇ ਆ। ਇਕੱਲਾ ਉਹ ਕਦੀ ਰਿਹਾ ਨਹੀਂ ਗਾ। ਹੁਣ ਉਹਨੂੰ ਟਿਕਟ ਲੈ ਕੇ ਵੈਨਕੂਵਰ, ਟੋਰਾਂਟੋ ਜਾਂ ਐਡਮਿੰਟਨ ਏਅਰਪੋਰਟ ਤੇ ਲਾਹ ਤਾ। ਇਹ ਤੇ ਸਾਡੀ ਵੀ ਗਲਤੀ ਆ ਨਾ, ਅਸੀਂ ਉਹ ਹੋਮਵਰਕ ਨਹੀਂ ਕਰਕੇ ਭੇਜੇ। ਸੋ ਸਾਡੀ ਹਰ ਸੰਭਵ ਕੋਸ਼ਿਸ਼ ਆ ਜੀ, ਤੁਹਾਡੇ ਸਵਾਲ ਦਾ ਜਵਾਬ ਆ ਕਿ ਸਾਡਾ ਬੱਚਾ ਕੋਈ ਵੀ ਉੱਥੇ ਤੰਗ ਨਾ ਹੋਵੇ। ਉਹ ਅਸੀਂ ਸਾਡੇ ਕੋਲ ਜੋ ਸਰਦਾ ਅਸੀਂ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।